ਲਓ ਜੀ ਪੰਜਾਬੀਓ, ਇੱਕ ਖਾਸ ਵੀਡੀਓ, ਬੜਾ ਖਾਸ ਵੀਡੀਓ। ਤੁਸੀਂ ਦੱਸਣਾ ਇਹਦੇ 'ਚ ਸੱਸ ਕੌਣ ਹੈ ਤੇ ਨੂੰਹ ਕੌਣ ਹੈ ਜੀ। ਇਹ ਦੇਖੋ, ਸੱਸ ਨੂੰਹ ਦੋ ਸਾਹਮਣੇ ਸਾਡੇ ਬੈਠੀਆਂ ਨੇ ਔਰ ਤੁਸੀਂ ਕਮੈਂਟ ਕਰਕੇ ਦੱਸਣਾ ਕੌਣ ਸੱਸ ਹੈ ਤੇ ਕੌਣ ਨੂੰਹ ਹੈ ਜੀ। ਔਰ ਦੇਖੋ ਜੀ, ਤੁਹਾਡਾ ਨਾਂ ਕੀ ਹੈ ਜੀ?
ਗਿਆਨ ਕੌਰ।
ਬੇਬੇ ਗਿਆਨ ਕੌਰ। ਤੁਹਾਡਾ ਨਾਂ ਕੀ ਹੈ ਜੀ?
ਬਲਵੰਤ ਕੌਰ ਜੀ।
ਬਲਵੰਤ ਕੌਰ ਜੀ। ਦੇਖੋ, ਸਵਾਲ ਪਾਤਾ ਜੀ, ਇਹ ਵੀਡੀਓ 'ਚ ਕਮੈਂਟ ਕਰਨਗੇ ਪਹਿਲਾਂ, ਹਜੇ ਨਹੀਂ ਆਪਾਂ ਨੇ ਦੱਸਣਾ ਜੀ, ਹਜੇ ਅਸੀਂ ਪੱਤੇ ਖੋਲਣੇ ਨਹੀਂ ਵੀ ਕੌਣ ਸੱਸ ਹੈ ਤੇ ਕੌਣ ਨੂੰਹ ਹੈ ਜੀ। ਆਪਾਂ ਗੱਲਾਂ ਬਾਤਾਂ ਜਾਰੀ ਰੱਖਾਂਗੇ।
ਹਾਂਜੀ।
ਪੁਰਾਣੇ ਸਮੇਂ ਦੇ ਵਿੱਚ ਸੱਸ ਨੂੰਹ ਦਾ ਰਿਸ਼ਤਾ ਕਿੱਦਾਂ ਦਾ ਹੁੰਦਾ ਸੀਗਾ ਤੇ ਅੱਜ ਦੇ ਸਮੇਂ ਦੇ ਵਿੱਚ ਕਿੱਦਾਂ ਜੀ?
ਹੂੰ।
ਪੁਰਾਣੇ ਸਮੇਂ ਦੇ ਵਿੱਚ ਸੱਸਾਂ ਕਹਿੰਦੇ ਜੀ ਬਿਜ਼ੀ ਰੱਖਦੀਆਂ ਸੀ ਆਪਣੀ ਨੂੰਹ ਨੂੰ, ਹੈਂ, ਕੰਮਕਾਰ ਲਾਈ ਰੱਖਦੀਆਂ ਸੀਗੀਆਂ।
ਹਾਂਜੀ ਹਾਂਜੀ।
ਇਹ ਗੱਲ ਸਹੀ ਹੈ?
ਹਾਂਜੀ ਹਾਂਜੀ, ਸਹੀ ਆ ਜੀ, ਸਹੀ
ਸਹੀ ਹੈ, ਸਹੀ ਸਹੀ
ਹਾਂ, ਪਰ
ਹੈ।
ਹੈ।
ਦੇਖੋ ਟੱਬਰ ਨੂੰ ਬੰਨ੍ਹ ਕੇ ਸੱਸ ਰੱਖਦੀ ਹੁੰਦੀ ਸੀ।
ਹਾਂ ਹਾਂ ਜੀ ਹਾਂ।
ਹਾਂਜੀ।
ਹਾਂ, ਦੇਖੋ ਜੀ, ਵੀਡੀਓ ਦੇ ਵਿੱਚ ਅਖੀਰ 'ਚ ਦੱਸਾਂਗੇ ਕੌਣ ਸੱਸ ਹੈ ਕੌਣ ਨੂੰਹ ਹੈ। ਜਦ ਤੱਕ ਤੁਸੀਂ ਕਮੈਂਟ ਕਰਦੇ ਰਹੋ ਤੇ ਦੱਸਦੇ ਰਹੋ ਜੀ। ਔਰ ਦੇਖੋ ਜੀ, ਦੋ ਸ਼ਖਸੀਅਤਾਂ, ਬੇਬੇ ਗਿਆਨ ਕੌਰ, ਬੇਬੇ ਬਲਵੰਤ ਕੌਰ, ਪਿੰਡ ਪੜੀ, ਜ਼ਿਲ੍ਹਾ ਰੋਪੜ ਦੇ ਵਿੱਚ ਵੀਡੀਓ ਸ਼ੂਟ ਹੋ ਰਿਹਾ ਜੀ। ਮਾਸ਼ਾਅੱਲਾ ਦੋਨੋਂ ਹੀ ਸਿਹਤਯਾਬ ਹੈ। ਐਦਾਂ ਹੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਸਿਹਤਯਾਬ ਰਹਿਣ ਜੀ। ਕਰਿਓ ਕਮੈਂਟ ਜੀ। ਬੇਬੇ ਜੀ, ਆਹ ਤਾਂ ਸਵਾਲ ਪਾਤਾ ਜੀ ਬੜਾ ਸਖਤ ਜੀ ਲੋਕਾਂ ਨੂੰ। ਔਰ ਆਪਾਂ ਮੈਂ ਜਦੋਂ ਆਇਆ ਨਾ ਤੁਹਾਡੇ ਘਰ, ਮੈਨੂੰ ਵੀ ਪਤਾ ਨਹੀਂ ਲੱਗਿਆ ਕੌਣ ਸੱਸ ਹੈ ਤੇ ਕੌਣ ਨੂੰਹ ਹੈ ਜੀ।
ਹਾਂਜੀ।
ਮੈਂ ਤਾਂ ਹੈਰਾਨ ਰਹਿ ਗਿਆ ਕਿ ਦੋ ਹੀ।
ਕਾਲਜ ਆਏ।
ਨਹੀਂ, ਇੱਥੇ ਆਏ ਤੇ।
ਔਰ ਪੁਰਾਣੇ ਵਿਰਸੇ ਦੀਆਂ ਗੱਲਾਂ ਤੁਸੀਂ ਬੜੀਆਂ ਵਧੀਆ ਕਰ ਕਰ ਰਹੇ ਹੈ। ਔਰ ਕਿਆ ਖੇਸ ਖੂਸ ਬੁਣਦੇ ਹੁੰਦੇ ਸੀ, ਕਿਆ ਕਹਿੰਦੇ ਜੀ ਪੁਰਾਣੇ ਸਮੇਂ 'ਚ ਜੁਲਾਹਿਆਂ ਕੋਲ ਕਿੱਦਾਂ ਚਰਖਾ ਚੁਰਖਾ ਡਾਹੁੰਦੇ ਸੀਗੇ ਜੀ?
ਹਾਂਜੀ। ਚਰਖਾ ਡਾਹ ਲੈਂਦੇ ਤੇ ਜੀ।
ਹਾਂਜੀ।
ਚਰਖਾ ਚਲਾਉਣਾ, ਉਹ ਫਿਰ ਸੂਤ ਕੱਤ ਲੈਣਾ, ਸੂਤ ਕੱਤ ਕੇ ਟੇਰਨਾ, ਫਿਰ
ਹੂੰ। ਹੂੰ। ਅੱਛਾ।
ਨੀਚੇ ਨੀਚੇ ਵਾਲਾ ਬਣਾ ਕੇ
ਟੇਰ ਕੇ ਫਿਰ ਜਲਾਹੇ ਕੋਲ ਦੇ ਕੇ ਆਉਣਾ, ਫਿਰ ਉਹਨਾਂ ਖੇਸ ਬੁਣਨਾ, ਫਿਰ ਉਹਨਾਂ ਨੇ ਦੇਣ ਆਉਣਾ ਸਾਨੂੰ
ਹਾਂ। ਹੂੰ।
ਖੱਡੀ 'ਤੇ ਲਾ ਕੇ।
ਹੂੰ।
ਖੱਡੀ ਪਾ ਲਾ ਕੇ, ਫਿਰ ਅਸੀਂ ਆਪਣੇ ਵਰਤ ਲੈਣਾ ਧੋ ਕੇ।
ਹੂੰ।
ਹਾਂ।
ਤੁਸੀਂ ਦੋਹਾਂ ਨੇ ਬੁਣਿਆ ਕਦੀ ਚਰਖਾ ਚਲਾਇਆ ਦੋਹਾਂ ਨੇ?
ਮੈਂ ਤਾਂ ਜੀ ਬਹੁਤ ਚਲਾਇਆ ਹੈ।
ਹੂੰ।
ਮੈਂ ਨਹੀਂ ਚਲਾਇਆ, ਮੈਂ ਨਹੀਂ
ਅੱਛਾ, ਤੁਸੀਂ ਨਹੀਂ ਚਲਾਇਆ,
ਨਾ।
ਮੈਂ ਨਹੀਂ ਚਲਾਇਆ,
ਤੁਸੀਂ ਚਰਖਾ ਨਹੀਂ ਚਲਾਇਆ।
ਨਾ।
ਚਲਾਇਆ।
ਹਾਂ ਬਾਈ, ਕਮੈਂਟ ਕਰਦੇ ਰਹੋ ਸੱਸ ਕੌਣ ਹੈ ਤੇ ਨੂੰਹ ਕੌਣ ਹੈ ਜੀ। ਤੁਹਾਡਾ ਨਾਂ ਫੇਰ ਦੱਸ ਦਿਓ ਇੱਕ ਵਾਰੀ ਜੀ। ਤੁਹਾਡਾ ਨਾਂ ਕੀ ਹੈ ਜੀ?
ਬਲਵੰਤ ਕੌਰ।
ਬਲਵੰਤ ਕੌਰ ਬੇਬੇ। ਤੁਹਾਡਾ ਨਾਂ ਕੀ ਹੈ ਜੀ?
ਗਿਆਨ ਕੌਰ।
ਗਿਆਨ ਕੌਰ ਜੀ। ਐਦਾਂ ਹੁੰਦੀ ਜੀ ਗੱਲ, ਰਿਸ਼ਤੇ ਇਦਾਂ ਦੇ ਵੀ ਬਣ ਜਾਂਦੇ। ਦੇਖੋ ਜੀ, ਇਹ ਔਰ ਇੱਕ ਸੱਸ ਤੇ ਇੱਕ ਨੂੰਹ ਇੱਕੋ ਜਿਹੀਆਂ ਲੱਗਦੀਆਂ ਜੀ।
ਹੂੰ।
ਔਰ ਫਿਰ ਪੁਰਾਣੇ ਵਿਰਸੇ ਦੀ ਗੱਲ ਕਰਦੇ ਆ। ਦਾਲ ਦੂਲ ਹਾਰੇ ਹੁਰੇ ਵੀ ਚੱਲਦੇ ਸੀ ਬੇਬੇ?
ਹਾਂਜੀ,
ਹਾਂਜੀ।
ਚਲਾਏ ਹਾਰੇ ਜੀ?
ਚਲਾਏ ਹੈ।
ਹਾਂਜੀ, ਹਾਰੇ ਚਲਾਏ।
ਹਾਂਜੀ, ਚਲਾਏ।
ਕਿਆ ਕੁਝ ਬਣਾਉਂਦੇ ਸੀ ਹਾਰੇ 'ਚ?
ਹਾਲੇ ਦੁੱਧ ਵੀ ਕਾੜ੍ਹਦੇ ਤੇ ਦੁੱਧ ਦੁਧਨੀਆਂ ਹੁੰਦੀਆਂ ਤੀ ਲੋਹੇ ਦੀਆਂ, ਉਹਨਾਂ ਵਿੱਚ ਗਲੀਆਂ ਵਾਲੇ ਉੱਪਰ ਹੁੰਦਾ ਢੱਕਣ, ਧੂੰਆਂ ਨਿਕਲ ਹਵਾ ਨਿਕਲ ਧੂੰਆਂ ਨਿਕਲ ਜਾਣਾ।
ਅੱਛਾ। ਹਾਂਜੀ ਹਾਂਜੀ। ਹਾਂ ਹਾਂ। ਹੂੰ।
ਫਿਰ ਉਹ ਜਦ ਅਸੀਂ ਹਾਰੇ ਵਿੱਚ ਪਾਥੀਆਂ ਲਾਉਂਦੇ, ਪਹਿਲਾਂ ਸੁਆਹ ਰੱਖਦੇ ਵਿੱਚ, ਫਿਰ ਪਾਥੀਆਂ ਲਾਉਂਦੇ ਤੋੜ ਕੇ ਅੱਧੀ ਅੱਧੀ ਕਰਕੇ, ਉਹਦੇ ਉੱਪਰ ਫਿਰ ਅੱਗ ਪਾਉਣੀ, ਜਾਂ ਅੱਗ ਤਪ ਜਾਣਾ, ਧੂੰਆਂ ਧਾਮ ਨਿਕਲ ਜਾਣਾ ਪਾਸੇ ਹੋ ਕੇ, ਇਕੱਲੀ ਅੱਗ ਰਹਿ ਜਾਣੀ, ਫਿਰ ਅਸੀਂ ਦੁੱਧ ਧਰਦੇ ਤੇ।
ਅੱਛਾ। ਹਾਂ ਹਾਂ। ਹੂੰ। ਹਾਂ। ਹੂੰ। ਸਹੀ ਕਿਹਾ ਇਹਨਾਂ ਨੇ, ਕੋਈ ਗੱਲ ਰਹਿ ਤਾਂ ਨਹੀਂ ਗਈ?
ਹਾਂਜੀ। ਨਹੀਂ ਰਹੀ।
ਇਹ ਜਿਹੜੀ ਕਾੜਦੀਆਂ ਕੂੜਦੀਆਂ ਹੁੰਦੀ ਸੀ, ਘੁਮਿਆਰਾਂ ਤੋਂ ਲਿਆਉਂਦੇ ਸੀਗੇ ਕਿਆ?
ਨਹੀਂ ਜੀ, ਜਾਂ ਮਿੱਟੀ ਲਿਆਉਂਦੇ, ਫਿਰ ਲੋਹੇ ਦੇ ਲਿਆਉਣ ਲੱਗ ਗਏ।
ਉਹ ਮਿੱਟੀ ਦੀਆਂ ਲਿਆਉਂਦੇ ਤੇ ਲੋਹੇ ਦੀਆਂ ਤਾਂ ਉਹਨਾਂ ਤੇ ਲਿਆਇਆ ਕਰਦੇ ਤੇ ਤਰਖਾਣਾਂ ਤੇ।
ਪਹਿਲਾਂ ਤਿਲ ਦੇ ਕਰਦੇ, ਤਿਲ ਦੇ ਕਰਦੇ
ਅੱਛਾ, ਪਹਿਲਾਂ ਮਿੱਟੀ ਦੀਆਂ ਸੀਗੀਆਂ।
ਪਹਿਲਾਂ ਮਿੱਟੀ ਦੀਆਂ ਤੀਆਂ। ਹਾਂਜੀ, ਇਹ ਘੁਮਾਰ ਦੇ ਕੇ ਜਾਇਆ ਕਰਦੇ, ਘਰ ਦੇ ਕੇ ਜਾਇਆ ਕਰਦੇ।
ਪਹਿਲਾਂ ਬਹੁਤ ਵਧੀਆ ਮਿੱਟੀ ਦੇ ਸੀ। ਹਾਂ
ਘਰ ਦੇ ਕੇ ਜਾਇਆ ਜਾਣਾ, ਇਹੀ ਇਹੀ ਤਾਂ ਮੈਂ ਪੁੱਛ ਰਿਹਾ।
ਹਾਂਜੀ ਹਾਂਜੀ, ਉਹ ਗੋਦਿਆਂ ਪਰ ਲੈ ਕੇ ਆਏ ਕਰਦੇ ਤੇ
ਹਾਂ
ਅੱਛਾ, ਗਧੇ ਪਰ ਲੈ ਕੇ ਆਉਂਦੇ ਸੀਗੇ।
ਅਸੀਂ ਦਾਣੇ ਦੇ ਦੇਣੇ, ਉਹਨੇ
ਹਾਂ
ਹਾਂ ਹਾਂ।
ਚਾਟੀਆਂ ਦਧੂਨੀਆਂ ਸਭ ਲੈ ਲੈਣੀ। ਦਧੂਨੀ ਜੁਦੀ ਹੁੰਦੀ ਸੀ, ਚਾਟੀ ਰਿੜਕਣੇ ਵਾਲੀ ਹੁੰਦੀ, ਦਧੂਨੀ ਹੁੰਦੀ ਸੀ ਕਾੜਨੇ ਨੂੰ।
ਹਾਂ ਚਾਟੀ ਮਿੱਟੀ ਦੀ ਹੁੰਦੀ ਸੀ।
ਮਿੱਟੀ ਦੀ ਮਿੱਟੀ ਦੀ ਆਉਂਦੀਆਂ ਤੀ ਉਹ।
ਅੱਛਾ, ਦਦੋਨੀ ਤੇ ਚਾਟੀ ਦੋਹਾਂ 'ਚ ਫਰਕ ਹੈ।
ਹਾਂਜੀ ਹਾਂਜੀ।
ਤੇ ਐਂ
ਹੂੰ।
ਤਾਂ
ਛਣਕਾ ਕੇ ਲੈਂਦੇ ਤੇ ਭਾਂਡਾ ਛਣਕਾ ਕੇ,
ਅੱਛਾ,
ਹਾਂ, ਵੀ ਤੇੜ ਤਾਂ ਨਹੀਂ ਆਈ ਵੀ।
ਜਦ ਬੋਲਦਾ ਤਾਂ ਭਾਂਡਾ ਪੱਕਾ ਇਹ। ਹਾਂ ਹਾਂ
ਪਤਾ ਚੱਲ ਜਾਂਦਾ ਸੀ ਤੁਹਾਨੂੰ?
ਚੱਲਦਾ ਤਾ ਐਨ।
ਜਦੇ
ਹੂੰ। ਲਓ ਜੀ, ਆਹ ਦੇਖੋ ਗੱਲਾਂ ਬਾਤਾਂ ਜਾਰੀ ਹੈ, ਕਮੈਂਟ ਤੁਸੀਂ ਕਰੀ ਚੱਲੇ, ਸੱਸ ਕੌਣ ਹੈ ਤੇ ਨੂੰਹ ਕੌਣ ਹੈ ਜੀ। ਦੇਖੋ ਗੱਲਾਂ ਦੋਹੇ ਬਰਾਬਰ ਪੁਰਾਣੀਆਂ ਗੱਲਾਂ ਕਰ ਰਹੀ ਹੈ।
ਇਹ ਲੜਾਈ ਨਾ ਪੈ ਜਾਵੇ ਸੱਸ ਬਹੂ ਦੀ।
ਲੜਾਈ ਨਹੀਂ ਪਾਉਂਦੇ ਜੀ, ਲੜਾਈ ਨਹੀਂ ਪਾਉਣ ਦਿੰਦੇ। ਦੇਖੋ,
ਦਾ ਹੁਣ ਤਾਂ ਹੀ ਨਹੀਂ ਲੜੀਆਂ, ਹੁਣ ਲੜ ਪੂੰਗੀਆਂ।
ਹਾਂ, ਆਹ ਦੇਖੋ ਜੀ, ਕਹਿੰਦੇ ਜੀ ਹੁਣ ਤੱਕ ਨਹੀਂ ਲੜੀਆਂ, ਹੁਣ ਲੜ
ਹਾਂ।
ਬਹੁਤ ਪਿਆਰ ਤਾਂ ਸਾਡਾ, ਬਹੁਤ ਪਿਆਰ ਤਾਂ ਪਹਿਲਾਂ, ਬਹੁਤ ਪਿਆਰ ਤਾਂ ਸਾਡਾ।
ਪਈਆਂ ਜੀ। ਹੈ ਜੀ, ਬਹੁਤ ਪਿਆਰ ਹੈ, ਹੁਣ ਵੀ ਪਿਆਰ ਹੈ, ਪਹਿਲਾਂ ਵੀ ਪਿਆਰ ਹੈ।
ਹਾਂਜੀ, ਹੁਣ ਵੀ ਬਹੁਤ ਹੈ, ਹੁਣ ਵੀ ਬਹੁਤ ਵਾ,
ਹਾਂਜੀ
ਹੂੰ। ਇਹ ਜਿਹੜੇ ਅਸੀਂ ਵੀਡੀਓ ਬਣਾਉਂਦੇ ਹਾਂ ਜੀ, ਪੰਜਾਬੀ ਵਿਰਸੇ ਤੇ ਬਣਾਉਂਦੇ ਹਾਂ,
ਹੁਣ ਵੀ ਜਾਂਦਾ।
ਹਾਂਜੀ ਹਾਂਜੀ
ਪੁਰਾਣੀਆਂ ਗੱਲਾਂ ਕਰਦੇ ਹਾਂ, ਘੰਟਾ ਡੇਢ ਘੰਟਾ ਲਾ ਕੇ ਅਸੀਂ ਤੁਹਾਡੇ ਨਾਲ ਗੱਲਾਂ ਕੀਤੀਆਂ, ਬਾਪੂ ਜੀ ਨਾਲ ਵੀ ਗੱਲਾਂ ਕੀਤੀਆਂ।
ਹਾਂਜੀ।
ਆਹੀ ਅਸੀਂ ਕੰਮ ਕਰ ਰਹੇ ਹਾਂ ਕਿ ਪੁਰਾਣੇ ਵਿਰਸੇ ਬਾਰੇ ਪਤਾ ਲੱਗੇ ਜੀ, ਹੈ ਨਾ ਜੀ।
ਹਾਂ,
ਔਰ ਇਹ ਇੱਕ ਤੁਸੀਂ ਦਾਲ ਦੀ ਗੱਲ ਕਰਦੇ ਸੀ, ਦਲਣ ਦੁਲਣ ਦਾ ਸਿਸਟਮ ਸੀਗਾ, ਦਾਲ ਬਣਾਉਣ ਦਾ ਤਰੀਕਾ ਵੀ ਦੱਸ ਦਿਓ ਤੁਸੀਂ ਅੱਜ। ਮਾਂਹ ਦੀ ਦਾਲ ਬਣਾਉਣੀ, ਸੱਸ ਤੇ ਨੂੰਹ ਦੋਹਾਂ 'ਚ, ਅਸੀਂ ਤਾਂ ਦੱਸਿਆ ਨਹੀਂ ਕੌਣ ਸੱਸ ਹੈ ਕੌਣ ਨੂੰਹ, ਦੋਹਾਂ ਨੇ ਬੋਲਣਾ ਇਕੱਠਿਆਂ ਨੇ।
ਹਾਂ, ਹਾਂਜੀ ਹਾਂਜੀ।
ਬਣਾਓ ਜੀ ਮਾਂਹ ਦੀ ਦਾਲ ਬਣਾਓ ਜੀ, ਕਿੱਦਾਂ ਬਣਾਓਗੇ ਜੀ?
ਅੱਛਾ ਜੀ। ਹਾਂਜੀ
ਹਾਂ, ਬਣਾਓ ਜੀ ਦੋਹੇ ਜੀ।
ਹਾਂਜੀ।
ਹਾਂਜੀ
ਥਾ ਹਾਰਾ ਹਾਰੇ ਮੇ ਰੱਖੇ ਕਰਦੇ ਤੇ ਜੀ।
ਹਾਂਜੀ।
ਉਹਦੇ ਵਿੱਚ ਗੋਡੇ ਭੰਨ ਕੇ ਲਾ ਦੇਣੇ, ਗੋਡੇ ਭੰਨ ਕੇ ਅੱਗ ਪਾ ਦੇਣੀ ਵਿੱਚ।
ਹੂੰ। ਹਾਂਜੀ।
ਅੱਗ ਪਾ ਦੇਣੀ, ਅੱਗ ਬਣ ਜਾਣੀ।
ਹੂੰ।
ਇੰਨੇ ਨੂੰ ਤੌੜੀ ਮਿੱਟੀ ਦੀ, ਉਹਦੇ 'ਚ ਪਾਣੀ ਪਾ ਦੇਣਾ।
ਜੀ। ਹੂੰ।
ਪਾਣੀ ਪਾ ਕੇ ਇੱਕ ਪਲੀ ਤੇਲ ਦੀ ਪਾ ਦੇਣੀ ਵਿੱਚ, ਵਿੱਚ ਨੂਣ ਪਾ ਦੇਣਾ।
ਜੀ। ਇੱਕ ਪਲੀ,
ਉੱਬਲ ਉੱਬਲ ਹਾਂ,
ਹਾਂ, ਪਲੀ ਪਲੀ ਇੰਨੀ ਕੁ ਹੁੰਦੀ ਸੀ।
ਹਾਂ, ਇੱਥੇ ਗੱਲ।
ਉੱਬਲਦੀ ਨਹੀਂ ਹੁੰਦੀ ਦਾਲ, ਉੱਬਲਦੀ ਨਹੀਂ ਹੁੰਦੀ,
ਹਾਂਜੀ। ਫਿਰ ਫਿਰ
ਅੱਛਾ।
ਉੱਬਲਦੀ ਨਹੀਂ ਹੁੰਦੀ,
ਧੋ ਕੇ ਦਾਲ ਐਨ ਸਵਾਰ ਕੇ ਫਿਰ ਉਹ ਪਾ ਦੇਣੀ ਵਿੱਚ।
ਹੂੰ ਹੂੰ ਹੂੰ।
ਫਿਰ ਕੜਛੀ ਨਹੀਂ ਮਾਰਨੀ, ਉਹ ਮਿੱਠੀ ਮਿੱਠੀ ਅੱਗ 'ਚ ਬਣੀ ਜਾਣੀ, ਐਨ ਰਿੱਝ ਜਾਣੀ।
ਅੱਛਾ।
ਰਿੱਝ ਜਾਂਦੀ ਐਨ।
ਹੂੰ।
ਮਤਲਬ ਜਿੰਨੀ ਕੁ ਮਤਲਬ ਟੱਬਰ ਦਾ ਜਾਂ ਜ਼ਿਆਦਾ ਟੱਬਰ ਦਾ ਜ਼ਿਆਦਾ ਟਾਈਮ ਹੁੰਦਾ ਤਾਂ, ਜੇ ਥੋੜ੍ਹੇ ਤਾਂ ਥੋੜ੍ਹਾ ਟਾਈਮ ਲੱਗਦਾ ਤਾ।
ਹਾਂ। ਹੂੰ।
ਕੋਈ ਐਂ ਤਾਂ ਕਹਿੰਦਾ ਵੀ ਸਾਨੂੰ ਘੱਟ ਪਾ ਤੇ ਦੇਤੀ
ਹਾਂ, ਨਾ,
ਅੱਛਾ।
ਨਾ, ਜਿੰਨੀ ਕਿਸੇ ਨੇ ਪਾਤੀ ਨਹੀਂ ਖਾ ਲੈਣੀ ਚੁੱਪ ਕਰਕੇ।
ਹਾਂ, ਉਬਲਣੀ ਨਹੀਂ, ਉਬਲਣੀ ਨਹੀਂ, ਐਨ ਬਣ ਜਾਣੀ। ਉਹ ਫਿਰ ਬਾਅਦ ਮਾ ਆਦਾ ਨੂਣ,
ਹੂੰ
ਹੂੰ
ਆਦਾ ਮਿਰਚਾਂ ਮਸਾਲਾ ਕੁੱਟਣੇ, ਫਿਰ ਪਾਉਣੇ ਬਾਅਦ ਮਾ, ਜਦ ਫੁੱਟ ਜਾਣੀ ਐਨ ਵੀ ਕੜ ਗਈ, ਫਿਰ ਪਾਉਣੇ ਬਾਅਦ ਮਾ।
ਹੂੰ। ਅੱਛਾ। ਹੂੰ ਹੂੰ
ਹਾਂ
ਜੇ ਤਾਂ ਚੁੱਲ੍ਹਾ ਚੁੱਲ੍ਹੇ ਪਰ ਨਹੀਂ, ਉਸੀ ਅੱਗ ਵਿੱਚ ਪਾ ਦੇਣਾ ਮਸਾਲਾ, ਥੋੜ੍ਹੀ ਦੇਰ ਬਾਅਦ ਕੜਛੀ ਫੇਰ ਦੇਣੀ,
ਹੂੰ
ਹਾਂਜੀ, ਹਾਂ, ਵਧੀਆ ਬਣਦੀ।
ਬਹੁਤ ਸਵਾਦ ਬਣ ਜਾਣੀ।
ਹੂੰ।
ਫਿਰ ਪਰਿਵਾਰ ਨੂੰ ਬਿਠਾਲ ਕੇ ਕੋਈ ਪੀੜ੍ਹੀ ਲੈਂਦਾ ਤਾਂ ਕੋਈ ਮੂਹੜਾ ਇਸ ਤਰ੍ਹਾਂ ਤੇ ਬਹਿੰਦੇ,
ਹਾਂ,
ਅੱਛਾ।
ਥੱਲਾ ਨਹੀਂ ਤੇ ਬਹਿੰਦੇ ਹੈਗੇ।
ਥੱਲੇ ਨਹੀਂ ਬਹਿ ਕੇ ਖਾਧੀ ਕਦੇ ਵੀ।
ਜਾਂ ਤਾਂ ਮੂਹੜਾ ਲੈਣਾ ਬੋਰੀਆਂ 'ਤੇ ਵਿਛਾਉਂਦੇ ਅੱਗਾ, ਜਾਂ ਤਾਂ ਮੂਹੜੇ ਹੋਣੇ
ਹੂੰ
ਇਹ ਹਾਂ ਇਹਦੇ ਗਏ।
ਖਜੂਰ ਦੇ, ਪਰਾਲੀ ਦੇ ਮੂਹੜੇ ਹੋਣੇ ਨਹੀਂ, ਪੀੜ੍ਹੀ ਦੇ ਆਦਮੀਆਂ ਨੂੰ ਪੀੜ੍ਹੀਆਂ,
ਹਾਂਜੀ,
ਹੂੰ।
ਤੀਵੀਆਂ ਨੂੰ ਮੂਹੜੇ।
ਅੱਛਾ, ਤੀਵੀਆਂ ਨੂੰ ਮੋੜੇ, ਆਦਮੀਆਂ ਨੂੰ ਪੀੜ੍ਹੀਆਂ।
ਹਾਂ ਹਾਂ।
ਹਾਂ ਹਾਂ,
ਕਾਂਸੀ ਦੀਆਂ ਥਾਲੀਆਂ ਹੁੰਦੀਆਂ ਨੇ ਕਾਂਸੀ ਦੀਆਂ ਥਾਲੀਆਂ ਵਿੱਚ ਕਿਸੇ ਨਾਲ ਕੌਲੀ ਨਹੀਂ ਰੱਖਣੀ, ਪੈਰ ਦੇ ਅੰਗੂਠੇ ਪਰ ਥਾਲੀ ਰੱਖ ਲੈਣੀ ਬਾਬਿਆਂ ਨੇ, ਚਾਹੇ ਮਾਤਾ ਜੀ ਹੋਵੇ ਵੀ ਹੋਵਾ,
ਹੂੰ। ਅੱਛਾ। ਅੱਛਾ। ਹੂੰ
ਹੂੰ।
ਬਸ ਦਾਲ ਪਾ ਦੇਣੀ, ਰੋਟੀ ਦੇ ਦੇਣੀ, ਕੋਈ ਚਮਚਾ ਦਿੰਦਾ ਦਿੰਦਾ
ਹੂੰ ਹੂੰ ਅੱਛਾ,
ਉਹਦੇ ਨਾਲ
ਹੱਥਾਂ
ਚਮਚਾ ਕੋਈ ਨਹੀਂ,
ਉਹਦੇ ਨਾਲ।
ਗੈਲ ਖਾਂਦੇ ਤੇ
ਹੱਥਾਂ ਗੈਲ।
ਹਾਂ,
ਸਵਾਦ ਲੱਗਦੀ ਸੀ ਬਹੁਤ।
ਹੂੰ।
ਮੱਕੀ ਰੋਟੀਆਂ ਚੂਰ ਕੇ ਖਾ ਲੈਣੀ।
ਹਾਂ, ਮੱਕੀ ਦੀ ਰੋਟੀਆਂ, ਹਾਂ ਜੀ, ਆਹ ਸਾਡਾ ਖਾਣਾ ਹੁੰਦਾ ਤਾ।
ਅੱਛਾ। ਹੂੰ। ਬਾਟੀ ਬੁੱਟੀ ਦੇ ਵਿੱਚ ਪਾ ਕੇ।
ਹਾਂ
ਬਾਟੀ ਬੂਟੀ ਕੋਈ ਨਹੀਂ ਪਾਉਂਦੇ, ਸਿੱਧੀ ਉਹ ਦਾਲ ਪਾਏ ਕਰਦੇ ਤੇ ਜਦ
ਅੱਛਾ। ਅੱਛਾ।
ਹਾਂ,
ਕਾਂਸੀ ਦੀਆਂ ਥਾਲੀਆਂ ਹੁੰਦੀਆਂ ਤੀਆਂ, ਪੀਤਲ ਦੀਆਂ ਹੁੰਦੀਆਂ ਹੁੰਦੀਆਂ,
ਹੂੰ ਹੂੰ
ਜਾਂ ਕਟੋਰੇ ਹੁੰਦੇ ਬਾਂਸੀ ਦੇ।
ਇਹ ਕਟੋਰੇ ਹੁੰਦੇ ਤੇ ਕਟੋਰੇ ਕੋਈ ਪੁਰਾਣਾ ਬੁੜਾ ਚਾਹ ਪਾਣੀ ਪੀਏ ਕਰਦੇ ਉਹਨਾਂ ਨੂੰ
ਹੂੰ।
ਹਾਂ, ਇਹਨਾਂ
ਕਟੋਰਿਆਂ ਨੂੰ।
ਅੱਛਾ,
ਹਾਂਜੀ,
ਕਟੋਰਿਆਂ ਵਿੱਚ
ਜੇ ਘਰ ਕੋਈ ਮਹਿਮਾਨ ਆਉਂਦਾ ਸੀ ਜਦ ਵੀ ਏਦਾਂ ਹੀ ਬਣਾ, ਏਦਾਂ ਹੀ ਖਾਂਦਾ ਸੀ ਉਹ ਵੀ?
ਨਹੀਂ ਉਹਨਾਂ ਨੂੰ ਬਾਟੀਆਂ ਦਿੰਦੇ ਤੇ,
ਉਹਨਾਂ ਨੂੰ।
ਉਹਨਾਂ ਨੂੰ ਬਾਟੀਆਂ ਦੇ ਦਿੰਦੇ ਸੀ,
ਛੋਟੀਆਂ ਬਾਟੀਆਂ ਹੁੰਦੀਆਂ ਤੇ ਰੱਖੀਆਂ ਵੀਆਂ।
ਹੂੰ।
ਛੋਟੀਆਂ ਬਾਟੀਆਂ ਦੇ ਦਿੰਦੇ ਸੀ।
ਹਾਂਜੀ।
ਹਾਂਜੀ, ਉਹਨਾਂ ਨੂੰ ਥਾਲੀ ਵਿੱਚ ਉਹਨਾਂ ਨੂੰ ਦੋ ਸਬਜ਼ੀਆਂ,
ਹੂੰ ਹੂੰ। ਅੱਛਾ, ਉਹਨਾਂ ਨੂੰ ਦੋ ਸਬਜ਼ੀਆਂ।
ਜੇ ਸਬਜ਼ੀ ਨਹੀਂ ਤਾਂ ਮਿੱਠਾ ਪਾਉਣਾ, ਸ਼ੱਕਰ ਪਾਉਣੀ, ਦੇਸੀ ਘੀ ਪਾ ਕੇ ਇੱਕ ਸਬਜ਼ੀ ਰੱਖਣੀ, ਫੁਲਕੇ ਰੱਖ ਦੇਣੇ, ਚਮਚਾ ਤਾਂ ਕੋਈ ਉਹ ਰੱਖੇ ਕਰਦਾ ਜਦ
ਅੱਛਾ। ਹੂੰ ਹੂੰ ਹੂੰ।
ਹੂੰ।
ਅੱਛਾ।
ਕੋਈ ਜਿੱਕਣ ਬਾਬਾ ਜੀ ਨੌਕਰੀ ਕਰਦੇ ਤੇ
ਹਾਂਜੀ,
ਹੂੰ
ਇਹਨਾਂ ਨੂੰ ਸਭ ਕੁਛ ਦੇਣਾ,
ਇਹਨਾਂ ਤਾਂ ਸਭ ਕੁਛ ਮਿਲਣਾ।
ਹੂੰ।
ਇਹਨਾਂ ਨੂੰ ਸਲਾਦ ਵੀ ਦੇ ਦੇਣਾ, ਜਿਹੜੇ ਜ਼ਿਮੀਂਦਾਰ ਨੂੰ ਉਹਨਾਂ ਨੂੰ ਸਿੱਧੀ ਓ ਪਾ ਕੇ ਦੇ ਦੇਣੀ ਆ,
ਅੱਛਾ,
ਹਾਂ
ਸਿੱਧੀ ਓ ਪਾ ਕੇ ਦੇ ਦੇਣੀ ਹੈ।
ਪਾ ਕੇ ਦੇ ਦੇਣੀ ਆ।
ਲਓ ਜੀ, ਦੇਖੋ ਜੀ, ਆਹ ਪੁਰਾਣੇ ਵਿਰਸੇ ਤੇ ਵਿਰਾਸਤ ਦੀ ਗੱਲ ਹੋ ਰਹੀ ਹੈ। ਸੱਸ ਨੂੰਹ ਬੈਠੀ ਹੈ ਸਾਹਮਣੇ। ਆਪਾਂ ਇੱਕ ਪੋਤ ਨੂੰਹ ਤੇ ਮੇਰੇ ਖਿਆਲ ਇੱਕ ਸੱਸ ਹੈ ਨਾ, ਸੱਸ ਨੂੰਹ ਵੀ ਨਹੀਂ, ਪੋਤ ਨੂੰਹ ਹੈ ਨਾ ਜੀ,
ਹਾਂ ਹੂੰ ਹਾਂਜੀ
ਹਾਂ, ਪੂਤ ਨਾ।
ਪੋਤ ਨੂੰਹ, ਇੱਕ ਪੋਤ ਨੂੰਹ ਤੇ ਇੱਕ ਸੱਸ ਜੀ।
ਹਾਂ
ਹਾਂਜੀ
ਆ ਦੇਖੋ,
ਹਾਂਜੀ ਹਾਂ।
ਹਾਂਜੀ
ਬੜੀ ਅੱਗੇ ਤੱਕ ਪੋਤ ਨੂੰਹ ਸਹੀ ਬੋਲਿਆ ਮੈਂ?
ਹਾਂਜੀ ਹਾਂਜੀ
ਹਾਂਜੀ ਹਾਂ।
ਸਹੀ ਬੋਲਿਆ ਨਾ?
ਸਹੀ ਬੋਲਿਆ।
ਹਾਂ, ਪੂਤ ਨੂੰ ਹੈ।
ਇੱਕ ਪੋਤ ਨੂੰਹ ਤੇ ਇੱਕ ਸੱਸ ਹੈ ਜੀ। ਆਹ ਦੇਖੋ ਜੀ, ਦੋ ਬੈਠੀਆਂ, ਅਸੀਂ ਸੱਸ ਨੂੰਹ ਕਹੀ ਜਾਂਦੇ, ਇੱਥੇ ਤਾਂ ਗੱਲ ਹੋਰ ਅੱਗੇ ਚੱਲ ਗਈ।
ਹਾਂਜੀ ਹੂੰ
ਇਹ ਦਾਦਸ ਦਾਦਸ ਕਹਿੰਦੇ, ਦਾਦਸ ਦਾਦਸ ਕਹਿੰਦੇ ਆ ਵੀ ਮੈਂ ਹੁਣ ਦਾਦਸ ਨਹੀਂ ਲੱਗਦੀ ਦਾਦੀ
ਹੈ ਜੀ। ਹੂੰ। ਅੱਛਾ।
ਹਾਂ
ਵੀ ਪੋਤ ਹੋ ਗਿਆ।
ਹੂੰ। ਹਿੰਟ ਦੇਤਾ ਤੁਸੀਂ ਥੋੜਾ ਜਿਹਾ ਜੀ, ਪਰ ਹਜੇ ਵੀ ਪਤਾ ਨਹੀਂ ਲੱਗ ਰਿਹਾ ਕਿਸੇ ਨੂੰ ਕੌਣ ਸੱਸ ਹੈ ਜੀ। ਦੇਖੋ ਜੀ, ਹੁਣ ਆਪਾਂ ਇਹ ਗੱਲ ਤੁਸੀਂ ਵੀਡੀਓ ਕਾਫੀ ਦੇਖ ਲਿਆ ਤੇ ਆਪਾਂ ਜੱਗ ਜ਼ਾਹਰ ਕਰ ਦਈਏ ਜੀ। ਫਿਰ ਮੈਂ ਕਹਿੰਦਾ ਕਮੈਂਟ ਕਰਨਗੇ ਲੋਕੀ, ਆਪੇ ਦੱਸਣਗੇ ਸੱਸ ਕੌਣ ਤੇ ਨੂੰਹ ਕੌਣ ਹੈ।
ਕਦੋਂ ਆਪੇ ਦੱਸੂਗੇ ਉਹ,
ਹਾਂ
ਹੈ ਜੀ।
ਕਾਹਨੂੰ ਦੱਸਣਾ ਹੈ?
ਹਾਂ, ਇਹ
ਹਾਂ, ਦੱਸਦੇ ਨਹੀਂ ਆਪਾਂ।
ਹਾਂ, ਕਾਹਨੂੰ ਦੱਸਣਾ ਹੈ?
ਦੱਸਦੇ ਨਹੀਂ।
ਹਾਂ, ਨਹੀਂ ਨਹੀਂ ਜੀ, ਦੱਸਦੇ ਨਹੀਂ ਆਪਾਂ, ਆਪਾਂ ਗੱਲ ਜਾਰੀ ਰੱਖਦੇ ਹਾਂ।
ਹੂੰ
ਕਮੈਂਟ ਸੈਕਸ਼ਨ 'ਚ ਦੱਸਣਗੇ ਤੇ ਅਸੀਂ ਕਮੈਂਟ ਸੈਕਸ਼ਨ 'ਚ ਜਵਾਬ ਦਵਾਂਗੇ।
ਠੀਕ ਹੈ,
ਹਾਂ
ਲੋਕੀ ਥੱਲੇ ਲਿਖਣਗੇ, ਅਸੀਂ ਜਵਾਬ ਦਵਾਂਗੇ, ਜਵਾਬ ਤੁਹਾਡਾ ਸਹੀ ਹੈ ਜਾਂ ਗਲਤ ਹੈ ਜੀ।
ਠੀਕ ਆ ਜੀ। ਹਾਂਜੀ ਹਾਂ ਠੀਕ ਹੈ।
ਜਿਹਦਾ ਗਲਤ ਹੈ ਉਹਨੂੰ ਗਲਤ ਲਿਖ ਦਾਂਗੇ, ਜਿਹਦਾ ਸਹੀ ਹੈ ਸਹੀ ਲਿਖ ਦਾਂਗੇ, ਤੇ
ਹਾਂ,
ਹਾਂ,
ਨਾਲ ਫਿਰ ਲਾਸਟ ਵਿੱਚ ਆਪਾਂ ਦੱਸ ਦਾਂਗੇ ਵੀ ਇਹ ਗਿਆਨ ਕੌਰ ਸੱਸ ਹੈ ਕਿ ਬਲਵੰਤ ਕੌਰ ਸੱਸ ਹੈ, ਨੂੰਹ ਕੌਣ ਹੈ, ਗਿਆਨ ਕੌਰ ਹੈ ਜਾਂ ਬਲਵੰਤ ਕੌਰ ਹੈ, ਇਹ ਦੱਸ ਦਾਂਗੇ ਜੀ।
ਸੱਸ ਕਿਹੜੀ ਆ?
ਇਹ ਦੋਨੋਂ ਸ਼ਖਸੀਅਤਾਂ ਬੈਠੀਆਂ ਜੀ, ਜਰੂਰ ਕਰਿਓ ਕਮੈਂਟ, ਅੰਦਾਜ਼ਾ ਲਗਾਇਓ ਜੀ।
ਹਾਂ
ਇੱਕ ਸਵਾਲ ਪਾ ਦਿੱਤਾ ਤੁਹਾਨੂੰ ਔਰ ਇੱਕ ਘੁੱਟ ਕੇ ਜੱਫੀ ਪਾ ਲਓ ਜੀ। ਦੇਖੋ ਆਹ ਸੱਸ ਨੂੰਹ ਦੀ, ਆਹ ਦੇਖੋ ਜੀ ਸੱਸ ਨੂੰਹ ਦਾ ਪਿਆਰ ਜੀ, ਆਹ ਦੇਖੋ ਜੀ ਪਿਆਰ, ਬਹੁਤ ਪਿਆਰ ਜੀ, ਬਹੁਤ ਪਿਆਰ ਜੀ।
ਬਹੁਤ ਬਹੁਤ ਪਿਆਰ ਤਾਂ ਬਾਈ, ਬਹੁਤ ਕਹਿੰਦੇ। ਪੁੱਛ ਲੈ ਇਹਨੂੰ, ਮੈਂ ਨੀ ਕਦੇ ਕਹਿੰਦੀ,
ਹਾਂ
ਹਾਂ ਹਾਂ।
ਇਹ ਇਹਨੂੰ ਪੁੱਛ ਲਓ ਵੀ ਕੀਤਾ ਮੈਂ ਨਹੀਂ ਕਦੇ ਗਲਤ ਕਿਸੇ ਨੂੰ ਬੋਲਿਆ ਹੈਗਾ। ਇਹਨਾਂ ਨੂੰ ਪੁੱਛ ਲੈ ਸਾਰੇ ਪਿੰਡ।
ਹੂੰ, ਨਹੀਂ ਠੀਕ ਹੈ।
ਹਾਂ, ਅਸੀਂ ਅਸੀਂ ਨਹੀਂ ਕਹਿੰਦੇ ਕਿਸੇ ਨੂੰ
ਕਿਉਂ ਹੁਣ ਨਾ ਬੋਲ ਪਈ ਕਿਤੇ
ਹਾਂ।
ਨਾ ਹੁਣ ਬੋਲ, ਹੁਣ ਕਾਹਨੂੰ ਬੋਲਣਾ।
ਵੀ ਹੁਣ ਤਾਂ ਮੇਰੀ ਵੀਡੀਓ ਬਣ ਗਈ, ਕਿਤੇ ਹੋਰ ਨੋ ਨੂੰ ਖਾਮਾ ਵੱਢ ਵੱਢ ਕੇ ਫਿਰ।
ਹਾਂ।
ਨਹੀਂ ਨਹੀਂ, ਆਏ ਨਹੀਂ, ਆਏ ਨਹੀਂ ਕਹਿੰਦੇ।
ਲਓ ਜੀ, ਦੇਖੋ ਕਮੈਂਟ ਕਰਿਓ ਜੀ, ਕਮੈਂਟ ਸੈਕਸ਼ਨ 'ਚ ਤੁਸੀਂ ਲਿਖਣਾ ਹੈ ਜੀ ਸੱਸ ਕੌਣ, ਨੂੰਹ ਕੌਣ, ਪੋਤ ਨੂੰ ਕਹਿੰਦੇ ਜੀ ਇੱਕ।
ਹਾਂ,
ਤੇ ਇਹ ਵੀਡੀਓ ਅਸੀਂ ਪੜੀ 'ਚ ਬਣਾਇਆ ਜੀ, ਹਾਸੇ ਠੱਠੇ ਦਾ ਵੀਡੀਓ ਤੇ ਨਾਲੇ ਪੰਜਾਬੀ ਵਿਰਸੇ ਦੀ ਗੱਲਬਾਤ ਕੀਤੀ ਹੈ। ਬੜੀ ਜਲਦੀ ਹੀ ਇੱਕ ਹੋਰ ਵੱਡਾ ਵੀਡੀਓ ਵੀ ਆਏਗਾ ਜਿਸ ਦੇ 'ਚ ਬਾਪੂ ਜੀ ਵੀ ਨਾਲ ਬੈਠੇ ਜੀ, ਸਾਰਾ ਪਰਿਵਾਰ ਬੈਠੇ ਜੀ। ਬੇਬੇ ਸਤਿ ਸ਼੍ਰੀ ਅਕਾਲ ਜੀ ਦੋਹਾਂ ਨੂੰ ਜੀ,
ਸਤਿ
ਸਤਿ ਸ਼੍ਰੀ ਅਕਾਲ, ਸਤਿ
ਬਹੁਤ
ਸ਼੍ਰੀ ਅਕਾਲ ਦਿੱਤਾ।
ਸ਼੍ਰੀ ਅਕਾਲ।
ਬਹੁਤ ਚੰਗਾ ਲੱਗਿਆ ਸੱਸ ਨੂੰਹ ਨੂੰ ਮਿਲ ਕੇ ਔਰ ਗੱਲਾਂ ਤੁਹਾਡੀਆਂ ਸੁਣ ਕੇ।
ਹਾਂ,
ਹਾਂ,
ਜੀ ਕਰਦਾ ਵੀ ਗੱਲਾਂ ਕਰਦੇ ਜਾਈਏ, ਪਰ ਆਪਾਂ ਅੱਗੇ ਜਾਣਾ ਹਜੇ, ਕੰਮਕਾਰ ਸਾਨੂੰ ਹੋਰ ਵੀ ਦੋ ਚਾਰ ਹੈਗੇ ਆ।
ਅੱਜ ਇੱਥੇ ਹੀ ਰਹੋ, ਅਸੀਂ ਵੀ ਬੈਠੇ ਰਹਿਣਾ ਇੱਥੇ, ਫੁੱਲ ਇੱਥੇ ਪ੍ਰਸ਼ਾਦਾ ਛਕ ਲੂੰਗੇ।
ਅੱਛਾ ਲਓ ਜੀ, ਆਹ ਦੇਖੋ, ਅਸੀਂ ਤਾਂ ਪਾਣੀ ਹੱਥੀ ਰੋਟੀ ਖਾਣੀ ਕਿਸੇ ਦਿਨ, ਪਾਣੀ ਹੱਥੀ ਰੋਟੀ ਖਾਣੀ ਹੈ ਔਰ ਦਾਲ ਹਾਰੇ ਦੀ ਬਣਾਉਣੀ ਹੈ ਆਪਾਂ ਨੇ।
ਉਹ ਪਾਣੀ ਇੱਥੇ ਬਣਾ ਦੇਣੀ ਆ। ਹਾਂਜੀ, ਹੁਣ ਹਾਰਾ ਬਣਾਈਏ ਪਹਿਲਾਂ, ਪਹਿਲਾਂ ਹਾਰਾ ਬਣਾਈਏ।
ਹਾਂ, ਹਾਰੇ ਵਾਲੀ ਦਾਲ ਖਾਣੀ ਹੈ ਇਹ, ਨਾਲੇ ਉਹ
ਹੁਣ ਤਾਂ ਮਿੱਟੀ ਨਹੀਂ ਮਿਲਦੀ।
ਹਮ।
ਚਾਟੀ ਤੇ ਮੱਖਣੀ ਤੇ ਉਹ ਦਧੋੜੀ ਸਾਰਾ ਸਮਾਨ ਲੈ ਕੇ ਆਉਣਾ।
ਸਾਰਾ ਸਮਾਨ ਸਾਰਾ ਸਮਾਨ ਲੈ ਕੇ ਆਉਣਾ।
ਹਾਂ ਨਹੀਂ, ਸਮਾਨ ਲੈ ਕੇ ਆਉਣਾ, ਨਾਲੇ ਚਰਖਾ ਵੀ ਚਲਾਉਣਾ ਜੀ।
ਹਾਂ
ਦੇਖੋ ਪੰਜਾਬੀ ਵਿਰਸੇ ਤੇ ਕੰਮ ਕਰਨਾ ਨਾ, ਫਿਰ ਆਵਾਂਗੇ ਤੁਹਾਡੇ ਕੋਲ, ਪੂਰੀ ਤਿਆਰੀ ਕਰਕੇ ਰੱਖਿਓ, ਪੱਕੀ ਗੱਲ ਹੈ ਜੀ?
ਹਾਂਜੀ ਹਾਂ,
ਜੇ ਇਕੱਠੀਆਂ ਹੋਈਆਂ ਤਾਂ ਕਰਾਂਗੀਆਂ।
ਸਾਰੀਆਂ।
ਹਾਂ ਦੇਖੋ ਜੀ, ਹਾਸਾ ਠੱਠਾ ਕਰ ਰਹੇ ਤੇ ਇਹ ਵੀਡੀਓ
ਹਾਂ।
ਹਾਂ,
ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਓ, ਤੁਸੀਂ ਸਾਡੇ ਚੈਨਲ ਦੇ ਨਾਲ ਆ ਜੁੜੇ ਹੋ, ਸਾਡੇ ਵੀਡੀਓਜ਼ ਦੇਖਦੇ ਹੋ, ਸਾਡੇ ਪ੍ਰੋਗਰਾਮਸ ਦੇਖਦੇ ਹੋ, ਪੂਰੇ ਪੰਜਾਬ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਸਾਡੇ ਵੀਡੀਓਜ਼ ਨੂੰ ਸ਼ੇਅਰ ਕਰਦੇ ਹੋ, ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ,
ਧੰਨਵਾਦ, ਸਤਿ ਸ੍ਰੀ ਅਕਾਲ ਜੀ, ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਜੀ।